ਹਾਂਜੀ ਬਾਈ ਜੀ, ਅੱਜ ਦੀ ਜਨਰੇਸ਼ਨ ਨੂੰ ਨਾ ਕਨੇਡਾ ਅਤੇ ਹੋਰ ਵਿਦੇਸ਼ਾਂ ਦੇ ਵਿੱਚ ਜਾਣ ਦਾ ਬਹੁਤ ਜ਼ਿਆਦਾ ਚਾਅ ਚੜ੍ਹਿਆ ਹੋਇਆ ਹੈ। ਇੱਧਰੋਂ 50-50 ਲੱਖ ਰੁਪਈਆ ਲਾ ਕੇ ਚਲੇ ਜਾਂਦੇ ਹਨ। ਜਦੋਂ 50-50 ਲੱਖ ਰੁਪਈਆ ਲੱਗਿਆ ਹੁੰਦਾ ਹੈ, ਉੱਧਰ ਜਾ ਕੇ ਕੋਈ ਕੰਮ ਨਾ ਮਿਲੇ ਤਾਂ ਸੱਚੀ ਮਨ ਬਹੁਤ ਜ਼ਿਆਦਾ ਦੁਖੀ ਹੁੰਦਾ ਹੈ। ਬਾਈ, ਆਹ ਵੀਡੀਓ ਕਨੇਡਾ ਦੀ ਦੱਸੀ ਜਾ ਰਹੀ ਹੈ, ਜਿਹੜਾ ਕਿ ਵੀਡੀਓ ਦੇ ਵਿੱਚ ਤੁਸੀਂ ਇੰਨਾ ਵੱਡਾ ਇਕੱਠ ਦੇਖ ਰਹੇ ਹੋ, ਨਾ ਤਾਂ ਕੋਈ ਇਹ ਧਰਨਾ ਲਾ ਰਹੇ ਨੇ ਤੇ ਨਾ ਹੀ ਕੋਈ ਇਹ ਹੋਰ ਕੰਮ ਕਰ ਰਹੇ ਨੇ, ਸਗੋਂ ਇਹ ਆਪਣਾ ਰੁਜ਼ਗਾਰ ਲੈਣ ਦੇ ਲਈ ਖੜ੍ਹੇ ਹਨ। ਇਹਨਾਂ ਨੂੰ ਰੁਜ਼ਗਾਰ ਲੈਣ ਦੇ ਖੜ੍ਹਾ ਦੇਖ ਕੇ ਨਾ ਸੱਚੀ ਮਨ ਨੂੰ ਬਹੁਤ ਜ਼ਿਆਦਾ ਦੁੱਖ ਮਿਲ ਰਿਹਾ ਹੈ, ਕਿਉਂਕਿ ਇੱਧਰੋਂ ਸਰਦਾਰੀਆਂ ਛੱਡ ਕੇ ਬੇਗਾਨੇ ਮੁਲਕਾਂ ਦੇ ਵਿੱਚ ਰੁਜ਼ਗਾਰ ਲੈਣ ਦੇ ਲਈ ਲਾਈਨਾਂ ਦੇ ਵਿੱਚ ਖੜ੍ਹੇ ਹਨ। ਇੱਧਰ ਤਾਂ ਇਹ ਆਪ ਹੀ ਖੁਦ ਸਰਦਾਰ ਹਨ। ਬਾਈ, ਅੱਜ ਦੀ ਜਨਰੇਸ਼ਨ ਤੋਂ ਤਾਂ ਸਰਦਾਰੀ ਵੀ ਕੀਤੀ ਨਹੀਂ ਜਾ ਸਕਦੀ। ਬਾਈ, ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।